ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। Krishi Helpline ਚੈਨਲ ਵਿੱਚ ਕਿਸਾਨ ਭੈਣਾਂ ਭਰਾਵਾਂ ਦਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਲੁਧਿਆਣਾ ਪਸ਼ੂ ਮੇਲੇ ਤੇ ਅਤੇ ਸਾਡੇ ਨਾਲ ਜੁੜੇ ਨੇ doctor Ashwani Kumar Sharma ji, Professor and Head, Department of Veterinary Medicine, gadvasu, ਜੋ ਸਾਨੂੰ ਪਸ਼ੂਆਂ ਵਿੱਚ mastitis ਦੀ ਪ੍ਰੋਬਲਮ ਬਾਰੇ ਜਾਣਕਾਰੀ ਦੇਣਗੇ ਅਤੇ ਕਿਵੇਂ ਇਸ ਸਮੱਸਿਆ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ ਅਤੇ ਕੀ ਕੀ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਹਨ। ਹਾਂਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੱਝਾਂ ਵਿੱਚ mastitis ਇੱਕ ਆਮ ਬਿਮਾਰੀ ਹੈ, ਜਿਸ ਦੇ ਨਾਲ ਪਸ਼ੂ ਦਾ ਦੁੱਧ ਘਟ ਜਾਂਦਾ ਹੈ, ਥਣ ਨੂੰ ਛਿੱਦੀਆਂ ਪੈ ਜਾਂਦੀਆਂ ਨੇ ਤੇ ਕਾਫੀ ਇਲਾਜ ਕਰਾਉਣ ਦੇ ਬਾਵਜੂਦ ਲੇਵਾ ਠੀਕ ਨਹੀਂ ਹੁੰਦਾ ਤੇ ਥਣ ਮਰ ਜਾਂਦਾ। ਸੋ ਇਹ ਬਿਮਾਰੀ ਕਾਫੀ ਨੁਕਸਾਨ ਕਰਦੀ ਹੈ। ਸੋ ਕੁਝ ਕੁ ਜਿਹੜੀਆਂ ਧਿਆਨ ਰੱਖਣ ਯੋਗ ਗੱਲਾਂ ਹੈ, ਜੇ ਕਿਸਾਨ ਉਹ ਕਰ ਲੈਣ ਤਾਂ ਕਾਫੀ ਹੱਦ ਤੱਕ ਇਸ ਬਿਮਾਰੀ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਨੰਬਰ 1 ਤਾਂ ਇਹ ਹੈ ਕਿ ਜਦੋਂ ਵੀ ਤੁਸੀਂ ਧਾਰ ਚੋਂਦੇ ਹੋ ਤਾਂ ਉਸ ਤੋਂ ਬਾਅਦ ਥਣਾਂ ਨੂੰ ਡੋਬਾ ਜ਼ਰੂਰ ਦਿਓ। ਡੋਬਾ ਤੁਸੀਂ ਦੇਣਾ ਹੈ ਆਇਓਡੀਨ ਦਾ ਤੇ ਗਲਿਸਰੀਨ ਦਾ। ਗਲਿਸਰੀਨ ਇੱਕ ਪਾਰਟ ਤੇ ਆਇਓਡੀਨ ਤਿੰਨ ਪਾਰਟ ਪਾ ਕੇ ਉਹਦਾ ਧਾਰ ਚੋਣ ਤੋਂ ਬਾਅਦ ਥਣਾਂ ਨੂੰ ਡੋਬਾ ਦੇਣਾ ਹੈ, ਤਾਂ ਜੋ ਜਿਹੜਾ ਇਨਫੈਕਸ਼ਨ ਹੈ ਉਹ ਥਣਾਂ ਨੂੰ ਨਾ ਹੋਵੇ। ਨੰਬਰ 2 ਤੇ ਜਦੋਂ ਜਾਨਵਰ ਨੂੰ ਅਸੀਂ ਸੁਕਾਉਂਦੇ ਹਾਂ ਤਾਂ ਉਦੋਂ ਉਹਨਾਂ ਨੂੰ ਦਵਾਈ ਭਰ ਕੇ ਛੱਡਣਾ ਚਾਹੀਦਾ ਹੈ, ਕਿਉਂਕਿ ਜੇ ਜਾਨਵਰ ਦੇ ਥਣਾਂ 'ਚ ਇਨਫੈਕਸ਼ਨ ਹੋਵੇ ਤੇ ਜਾਨਵਰ ਦੁੱਧ ਚੋਣਾ ਛੱਡ ਦਿੰਦੇ ਆ ਤਾਂ ਉਹ ਵੱਧ ਜਾਂਦੀ ਹੈ। ਹੋ ਸਕਦਾ ਜਦੋਂ ਅਗਲੇ ਸੂਏ 'ਚ ਜਾਨਵਰ ਸੂਏਗਾ ਤਾਂ ਦੁੱਧ ਹੀ ਨਾ ਆਵੇ। ਇੱਕ ਦੋ ਗੱਲਾਂ ਹੋਰ ਨੇ, ਜਾਨਵਰ ਦੀ ਖੁਰਾਕ ਹੈ ਉਹ ਬੜੀ ਬੈਲੈਂਸ ਹੋਣੀ ਚਾਹੀਦੀ ਹੈ ਤੇ ਮਿਨਰਲ ਮਿਕਸਚਰ ਜ਼ਰੂਰ ਪਾਉਣਾ ਚਾਹੀਦਾ ਪਸ਼ੂ ਨੂੰ, ਤਾਂ ਕਿ mastitis ਦੀ ਸਮੱਸਿਆ ਆਵੇ ਹੀ ਨਾ। ਸੋ ਯੂਨੀਵਰਸਿਟੀ ਵੱਲੋਂ ਸਾਡੇ ਕੋਲ ਟੈਸਟ ਨੇ, ਇਹ BTB test ਹੈ, ਇਹਦੇ ਵਿੱਚ ਪੈਡਲ ਤੇ ਰੀਏਜੈਂਟ ਹੈ। ਇਹ ਅਸੀਂ ਫਾਰਮਰ ਨੂੰ, ਕਿਸਾਨਾਂ ਨੂੰ ਸਪਲਾਈ ਕਰਦੇ ਹਾਂ। ਇੱਕ ਐਨੀਮਲ ਨੂੰ ਟੈਸਟ ਕਰਨ ਲਈ ਸਿਰਫ 10 ਰੁਪਏ ਦਾ ਖਰਚਾ ਆਉਂਦਾ। 10 ਰੁਪਏ ਦੇ ਖਰਚੇ ਨਾਲ ਜਿਹੜੀ ਥਣ ਦੀ ਗੁੱਝੀ ਸੋਜ ਆ ਉਹਦਾ ਪਤਾ ਲਗਾਇਆ ਜਾ ਸਕਦਾ। ਜੇ ਕਿਸਾਨ ਵੀਰ ਰੈਗੂਲਰਲੀ ਇਹ ਹਫਤੇ 10 ਦਿਨ ਬਾਅਦ ਜਾਂ ਮਹੀਨੇ 'ਚ ਦੋ ਵਾਰੀ ਰੈਗੂਲਰ ਟੈਸਟ ਕਰਦੇ ਆ ਤਾਂ ਥਣਾਂ ਦੀ ਸੋਜ ਦਾ ਪਤਾ ਲਾਇਆ ਜਾ ਸਕਦਾ ਅਤੇ ਉਹ ਥਣਾਂ ਨੂੰ ਟਾਈਮਲੀ ਟਰੀਟ ਕੀਤਾ ਜਾ ਸਕਦਾ। ਸੋ ਇਹ ਕੁਝ ਕੁ ਧਿਆਨ ਰੱਖਣ ਯੋਗ ਗੱਲਾਂ ਨੇ। ਬੈਲੈਂਸ ਖੁਰਾਕ ਹੋਣਾ, ਥਣਾਂ ਨੂੰ ਡੋਬਾ ਜ਼ਰੂਰ ਦੇਣਾ, ਜਦੋਂ ਪਸ਼ੂ ਨੂੰ ਦੁੱਧ ਤੋਂ ਸੁਕਾਉਣਾ ਉਦੋਂ ਜ਼ਰੂਰ ਥਣਾਂ 'ਚ ਦਵਾਈ ਭਰਨੀ ਤੇ ਰੈਗੂਲਰ ਜਿਹੜੀ ਉਹਦੀ ਜਾਂਚ ਤੇ ਰੈਗੂਲਰ ਉਹਦੀ ਜਿਹੜੀ ਹੈ ਐਗਜ਼ਾਮੀਨੇਸ਼ਨ, ਇਹ ਜੇ ਕਰ ਲੈਣ ਫਾਰਮਰ ਤਾਂ mastitis ਦੀ ਸਮੱਸਿਆ ਦਾ ਹੱਲ ਕੀਤਾ ਜਾ ਸਕਦਾ ਹੈ। ਡਾਕਟਰ ਸਾਹਿਬ, ਇਹ SLS test ਤੇ BTB test ਬਾਰੇ ਥੋੜਾ ਡਿਟੇਲ ਚ ਦੱਸੋ ਫਾਰਮਰ ਨੂੰ। ਇਹ ਇੱਕ ਸਿੰਪਲ ਟੈਸਟ ਹੈ। ਕਾਰਡ ਦੇ ਉੱਪਰ ਅਸੀਂ ਰੀਏਜੈਂਟ ਪਾਇਆ ਹੋਇਆ, ਪੀਲੇ ਰੰਗ ਦਾ ਕਾਰਡ ਹੋ ਜਾਏਗਾ ਜੀ ਹੀਟ ਪਾਉਣ ਨਾਲ। ਜਦੋਂ ਆਪਾਂ ਇੱਕ ਇੱਕ ਤੁਪਕਾ ਚਾਰੇ ਥਣਾਂ 'ਚ ਇਹਦੇ ਉੱਪਰ ਪਾ ਦੇਣਾ, ਇਹ ਅਗਲੇ ਚੋਂ, ਇਹ ਤੋਂ ਪਿਛਲੇ ਚੋਂ, ਇਹ ਅਗਲੇ ਚੋਂ, ਇਹ ਪਿਛਲੇ ਚੋਂ, ਇਹਦਾ ਰੰਗ ਹੈ ਜਿਹੜਾ ਇਹ ਨੀਲਾ ਹੋ ਜਾਏਗਾ। ਆਪਾਂ ਕਹਿੰਦੇ ਹਾਂ ਕਿ ਥਣ 'ਚ ਗੁੱਝੀ ਸੋਜ ਹੈਗੀ ਹੈ। ਫਾਰਮਰ ਨੂੰ ਇਹ 2 ਰੁਪਏ ਦਾ ਕਾਰਡ ਪੈਂਦਾ ਤੇ ਫਾਰਮਰ ਰੈਗੂਲਰਲੀ ਆਪਣੇ ਜਾਨਵਰ ਦਾ ਇਹ ਟੈਸਟ ਕਰ ਸਕਦੇ ਆ। ਥਣਾਂ ਦਾ ਗੁੱਝੀ ਸੋਜ ਦਾ ਟੈਸਟ ਮਾਰਕੀਟ 'ਚ ਮਿਲਦਾ, ਯੂਨੀਵਰਸਿਟੀ ਵੀ ਇਸ ਨੂੰ ਸੈਲ ਕਰਦੀ ਆ ਤੇ ਫਾਰਮਰ ਇੱਥੋਂ ਲਿਜਾ ਸਕਦੇ ਨੇ। ਇਹ ਥੋੜਾ ਹੋਰ ਰਿਲਾਇਬਲ ਟੈਸਟ ਹੈ ਇਹਦੇ ਨਾਲੋਂ ਵੀ ਜ਼ਿਆਦਾ। ਇਹ ਅਸੀਂ ਦਿੰਨੇ ਪੈਡਲ।
ਕਿਸਾਨਾਂ ਨੂੰ ਦਿੰਦੇ ਆ, ਕੱਲੇ ਕੱਲੇ ਉਹਨੇ ਥਣਾਂ ਦੇ ਵਿੱਚ ਇਹ 1 ਜਾਂ 2 ml ਲੀਜੈਂਟ ਪਾ ਲੈਣਾ ਤੇ 1 ਜਾਂ 2 ml ਦੁੱਧ ਪਾ ਲੈਣਾ, ਚਾਰੇ ਥਣਾਂ ਦਾ ਅਲੱਗ-ਅਲੱਗ ਹਿਲਾ ਕੇ ਦੇਖਣਾ। ਜੇ ਇਦਾਂ ਦਾ ਲੇਸ ਬਣ ਜੇ ਤਾਂ ਇਹਦਾ ਮਤਲਬ ਗੁੱਝੀ ਸੋਜ ਹੈਗੀ ਆ। ਜੇ ਦੁੱਧ ਪਤਲਾ ਹੀ ਰਵੇ, ਜਿਵੇਂ ਆ ਪਾਣੀ ਵਾਂਗੂ ਹੈਗਾ, ਇਹਦਾ ਮਤਲਬ ਜਾਨਵਰ ਦੇ ਸੋਜ ਨਹੀਂ ਹੈਗੀ। ਇਹ ਇੱਕ ਢੰਗ ਹੈ ਇਹਦਾ ਟੈਸਟ ਕਰਨ ਦਾ ਗੁੱਝੀ ਸੋਜ ਦਾ। ਤਾਂ ਡਾਕਟਰ ਸਾਹਿਬ, ਜੇ mastitis ਹੋ ਗਿਆ ਤਾਂ ਉਸ ਤੋਂ ਬਾਅਦ ਕੀ ਕਰਨਾ ਚਾਹੀਦਾ? ਉਸ ਤੋਂ ਬਾਅਦ ਤਾਂ ਫਿਰ ਐਂਟੀਬਾਇਓਟਿਕਸ ਹੁੰਦੀਆਂ। ਕੋਸ਼ਿਸ਼ ਕਰੋ ਕਿ ਡਾਕਟਰ ਦੀ ਸਹਾਇਤਾ ਨਾਲ ਲਓ ਤਾਂ ਕਿ ਰੈਜ਼ਿਸਟੈਂਸ ਨਾ ਆਵੇ ਤੇ ਅੱਗੇ ਨੂੰ ਜਾਨਵਰ ਠੀਕ ਰਹਿਣ, ਦਵਾਈ ਦਾ ਅਸਰ ਵੀ ਹੋਵੇ। ਉਹ ਡਾਕਟਰ ਦੀ ਸਹਾਇਤਾ ਨਾਲ ਲਓ ਤੇ ਛੋਟੀਆਂ ਦਵਾਈਆਂ ਤੋਂ ਪਹਿਲਾਂ ਸ਼ੁਰੂ ਕਰੋ, ਪੈਨਸਲੀਨ ਜਿਵੇਂ ਹੁੰਦੀਆਂ, ਤਾਂ ਕਿ ਵੱਡੀਆਂ ਦਵਾਈਆਂ ਤੇ ਜ਼ਿਆਦਾ ਖਰਚਾ ਵੀ ਨਾ ਹੋਵੇ, ਪਸ਼ੂ ਛੇਤੀ ਠੀਕ ਹੋ ਜਾਵੇ।
ਤੇ ਧੰਨਵਾਦ ਡਾਕਟਰ ਸ਼ਰਮਾ ਬਹੁਤ ਬਹੁਤ ਤੁਹਾਡਾ ਸਾਡੇ ਚੈਨਲ ਤੇ ਜਾਣਕਾਰੀ ਦੇਣ ਲਈ ਕਿਸਾਨ ਵੀਰਾਂ ਨੂੰ। ਤੇ ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਨਵਾਂ ਵਿਸ਼ਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਗਿਆ ਦਿਓ, ਧੰਨਵਾਦ।